ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਪਿੰਡ ਲੋਹਾ ਖੇੜਾ ਵੀਰ ਪ੍ਰਦੀਪ ਦੇ ਘਰੋਂ ਕਵਰ ਕਰਦੇ ਪਏ ਆ। ਗਾਵਾਂ ਵੀ ਦਿਖਾਵਾਂਗੇ ਤੇ 8 ਵੀਰ ਕੋਲੇ ਮੋਹਰਾ ਨਸਲ ਦੀਆਂ ਹਰਿਆਣੇ ਵਾਲੀਆਂ ਝੋਟੀਆਂ ਟੌਪ ਦੀਆਂ ਖੜੀਆਂ, ਸੂਈਆਂ ਸਵਾਈਆਂ, 15 ਕਿਲੋ ਤੋਂ ਲੈ ਕੇ ਜੇਠ ਦੇ ਮਹੀਨੇ ਦੇ ਵਿੱਚ ਭੱਠੀਆਂ ਚੱਲਦਿਆਂ ਦੀ ਰੁੱਤ ਦੇ ਵਿੱਚ 15 ਤੋਂ ਲੈ ਕੇ 18 ਕਿਲੋ ਤੱਕ ਦੁੱਧ ਮਿਲਣ ਵਾਲਾ ਵੀਰ ਕੋਲੇ ਹਾਜ਼ਰ ਆ ਤੇ ਸੂਈਆਂ ਸਵਾਈਆਂ ਟੋਟਲੀ ਸਾਰੀਆਂ। ਸੋ ਲੇਵੇ ਵਗੈਰਾ ਦੇਖੋ ਸੋਹਣੇ ਸਾਫ ਸੁਥਰੇ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤੇ ਸਭ ਤੋਂ ਪਹਿਲਾਂ ਸਾਰੇ ਭਾਈਆਂ ਦਾ ਧੰਨਵਾਦ ਬਾਈ, ਜਿਹੜੇ ਵਿਚਾਰੇ ਤੇਰਾ ਚੈਨਲ ਦੇਖ ਕੇ ਫੋਨ ਕਰਦੇ ਰਹਿੰਦੇ ਨੇ।
ਹਾਂਜੀ,
ਬਹੁਤ ਬਾਈ ਇਦਾਂ ਦੇ ਨੇ ਜਿਹੜੇ ਮੰਨ ਕੇ ਫੋਨ ਕਰਦੇ ਨੇ ਵੀ ਯਾਰ ਅਸੀਂ ਵੀਡੀਓ ਦੇਖਦੇ ਹਾਂ, ਮਨ ਖੁਸ਼ ਹੋ ਜਾਂਦਾ ਜਾਨਵਰ ਦੇਖ ਕੇ। ਚਲੋ ਇਹ ਵੀ ਸ਼ੌਂਕ ਹੁੰਦਾ ਨਾ, ਬਾਹਰ ਬੈਠੇ ਨੇ ਜਿਹੜੇ ਹੁਣ ਆਪਣੇ ਕਾਫੀ ਏਜ ਦੇ, ਮਤਲਬ ਆਪਣੇ ਪਿਤਾ ਸਮਾਨ ਬੰਦੇ ਨੇ ਬਾਹਰ ਬੈਠੇ ਨੇ, ਉਹ ਕਹਿੰਦੇ ਜਦੋਂ ਅਸੀਂ ਫ੍ਰੀ ਹੁੰਨੇ ਆ ਵੀ ਅਸੀਂ ਵੀਡੀਓ ਵੇਖਦੇ ਹੁੰਦੇ ਆ।
ਹਾਂਜੀ ਹਾਂਜੀ, ਬੜਾ ਸ਼ੌਂਕ ਪੂਰਾ ਕਰਦੇ ਦੇਖ ਕੇ।
ਹਾਂ, ਆਪਣੇ ਕੋਲੇ ਹਾਂ ਹੋਰ ਆਟੇ ਨੂੰ ਟਾਈਮ ਘੱਟ ਲੱਗਦਾ ਥੋੜਾ, ਇੱਕ ਤੂੜੀ ਤੜੀ ਬਣਾਉਂਦੇ ਸੀ, ਮਾਲ ਤਾਂ ਰੂਟੀਨ 'ਚ ਹੀ ਆਈ ਜਾਂਦਾ ਜਾਈ ਜਾਂਦਾ।
ਅੱਜ ਫਿਰ ਆਪਾਂ ਮੈਂ ਕਹਿੰਦਾ 20 ਦਿਨਾਂ ਬਾਅਦ ਵੀਡੀਓ ਕਵਰ ਕਰਦੇ ਆ ਜਨਾ।
ਤੇ ਕੁਛ ਬਹਿਣਾ ਅੰਦਰ ਖੜੀਆਂ ਨੇ ਸੂਈਆਂ, ਟੋਟਲ ਜਾਨਵਰ 21 ਨੇ।
ਠੀਕ ਹੈ। ਅੱਛਾ, ਥਣੇ ਮੱਝਾਂ ਗਾਵਾਂ 21 ਨਾਗਾ।
ਹਾਂ ਨਹੀਂ, ਮੱਝਾਂ ਅਲੱਗ ਨੇ ਬਾਈ, ਕੱਲੀਆਂ ਗਾਵਾਂ 21 ਨੇ।
ਠੀਕ ਹੈ।
ਮੱਝਾਂ ਆਪਣੇ ਕੋਲੇ 8 ਤੋਂ 9 ਮੱਝਾਂ ਨੇ, ਤੇ ਜਿਹੜੀਆਂ ਮੱਝਾਂ ਨੇ ਉਹਨਾਂ ਦੇ ਵਿੱਚ 15-16 ਕਿਲੋ ਦੁੱਧ ਰੈਡੀ ਵਾਲੀਆਂ ਨੇ।
ਵੀ ਉਹ ਗੱਲ ਗਰਮੀ ਦੇ ਟਾਈਮ ਜਿਹੜੇ ਰੁੱਤ
ਹਾਂ, ਵਿੱਚ ਝੋਟੀਆਂ 20 ਕਿਲੋ ਵਾਲੀਆਂ ਵੀ ਨੇ। ਜਿਹੜਾ ਵੀਰ ਮਰਜ਼ੀ ਆਪਦਾ ਤਸੱਲੀ ਕਰਕੇ ਖਰੀਦ ਲੇ। ਬਾਕੀ ਇੱਕ ਗੱਲ ਹੋਰ ਆ ਢਿੱਲੋਂ, ਗਾਂ ਦਾ ਅੱਜ ਤੱਕ ਆਪਾਂ ਕਦੇ ਵੀ ਹਰੇ ਹਮੇਸ਼ਾ ਇਹ ਗੱਲ ਕਹਿੰਦੇ ਆ, ਆਪਣੇ ਗੇਟ ਦੇ ਅੰਦਰ ਵੀਰੇ ਜਿਹੜੀ ਮਰਜ਼ੀ ਤਸੱਲੀ ਕਰ ਲਓ, ਵੀ ਆਪਾਂ ਵੇਚਣ ਦੇ ਮਾਰੇ ਅਗਲੇ ਨੂੰ ਆਹ ਵੀ ਆ ਵੀ ਉਹ ਗੱਲ ਨਹੀਂ ਨਾ, ਜੋ ਗੱਲ ਕਲੀਅਰ ਆ ਬਾਈ, ਜੋ ਕਲੀਅਰ ਆ ਆਪਣੇ ਗੇਟ ਦੇ ਅੰਦਰ ਤਸੱਲੀ ਕਰੋ, ਗੇਟੋਂ ਬਾਹਰ ਕੋਈ ਨਹੀਂ ਸਾਹ ਵਾਲੀ ਚੀਜ਼।
ਗੁੰਮਰਾਹ ਨਹੀਂ ਕਰਦੇ, ਜਾਇਜ਼ ਗੱਲ ਆ।
ਹਾਂਜੀ, 95308 ਬਾਈ 0956।
ਮੋਬਾਈਲ ਨੰਬਰ ਬੋਲ ਜੀ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖੀ ਹੈ ਨਾ ਬਾਇਓ ਡਾਟਾ।
ਇਹ ਬਾਈ ਪਲੂਣਾ ਵੱਛੀਆਂ ਆ ਗਈਆਂ, 1 2 3 4 ਪਹਿਲੇ ਨੰਬਰ ਤੋਂ ਲੈ ਕੇ ਗੱਬਣਾ ਬਾਈ, ਤੇ 4-5 ਵੱਛੀਆਂ ਹੋਰ ਵੀ ਆਉਣ ਵਾਲੀਆਂ।
ਠੀਕ ਹੈ। ਇਹ ਗੱਭਣਾ ਹੀ ਹੈ। ਠੀਕ ਹੈ।
ਬਹੁਤ ਵਧੀਆ ਵੱਛੀ ਹੈ ਢਿੱਲੋਂ, 25 ਕਿਲੋ ਦੁੱਧ ਕਰਮ ਵਾਲੀ ਪਾ ਦੂ।
ਅੱਛਾ, 25 ਕਿਲੋ ਪਲੂਣ ਹੀ ਪਾ ਦੂਗੀ।
ਹਾਂਜੀ ਹਾਂਜੀ, ਰੇਟ ਜਮੀ ਬਾਜਬ ਜਿਹੜਾ 97,000 ਰੁਪਏ।
ਰੇਟ? ਅੱਛਾ, ਹੁਣ ਗਰਮੀ ਚੱਲਣੇ ਕਾਰਨ ਜਿਹੜੀਆਂ ਲੱਖ ਤੋਂ ਬਾਹਰ ਸੀ, ਫਰਕ ਪਿਆ ਕੁਛ?
ਇਹ ਗਰਮੀ ਨਹੀਂ ਬਾਈ, ਕਾਰਨ ਮਾਲ ਹੈ ਨਹੀਂ ਬਾਈ ਪਿੰਡਾਂ 'ਚ, ਕਹਿਣ ਨੂੰ ਕੋਈ ਕੁਛ ਕਹਿ ਦੇ ਕੱਲੀ ਕੱਲੀ ਗਾਂ ਨਾਲ ਚਲੋ ਆਪਾਂ ਇਕੱਠੀਆਂ ਕਰ ਲੈਨੇ ਆ, ਉਹ ਮਾਲ ਹੈ ਨਹੀਂ ਬਾਈ।
ਮੰਨ ਲਾ ਜਿਵੇਂ ਸਰਦੀ ਦਾ ਸੀਜ਼ਨ ਸੀ ਉਦੋਂ 30 30 ਇਕੱਠੀਆਂ ਕਰ ਲੈਂਦੇ ਆਪਾਂ।
ਹਾਂ, ਹੁਣ ਵੀ 20 ਗਾਈਆਂ ਤਾਂ ਹੁੰਦੀਆਂ ਨੇ ਆਪਣੇ ਕੋਲੇ, ਮਾਲ ਮਿਲਦੇ ਹੀ ਮਸਾਂ ਬਾਈ, ਪਿੰਡਾਂ 'ਚ ਜਾਂਦੇ ਆ, ਜੇ ਚੰਗੀ ਗਾਂ ਉਹਦਾ ਮੁੱਲ ਨਹੀਂ ਬਾਈ, ਬਹੁਤ ਭੈੜਾ ਭਾਅ ਹੋਏ ਪਏ ਨੇ।
ਠੀਕ ਹੈ, ਠੀਕ ਹੈ।
ਜਿਹੜੇ ਬਾਈ ਹੁਣ ਗੇੜਾ ਦਿੰਦੇ ਨੇ ਉਹਨਾਂ ਨੂੰ ਤਾਂ ਪਤਾ, ਜਿਹੜਾ ਬਾਈ ਹੁਣ ਜਾਂਦਾ ਆਉਂਦਾ ਨਹੀਂ। ਹੁਣ ਸਾਰੇ ਰੰਗ ਕਲਰ ਪ੍ਰਿੰਟ ਵਾਲੇ ਜਾਨਵਰ ਨੇ ਜੀ, ਲੈਣ ਦੇਣ ਵਾਲਾ ਮੁੱਲ ਇਹਦਾ 1.5 ਆ ਬਾਈ।
ਅੱਛਾ, ਇਹ 97,000 ਦੀ। ਆ ਜਾਓ ਅੱਗੇ, ਅੱਗੇ 2 ਨੰਬਰ ਆ
ਤੇ ਅੱਗੇ 2 ਨੰਬਰ ਆ ਗਈ ਵੱਛੀ, ਇੱਕ ਹੋਰ ਆ ਢਿੱਲੋਂ, ਜੇ ਕਿਸੇ ਵੀਰ ਨੇ ਇਹ ਜੋਟਾ ਖਰੀਦਣਾ ਹੋਇਆ ਪਹਿਲਣਾ ਵੱਛੀਆਂ ਦਾ ਤਾਂ ਆਪਾਂ 2,10,000 ਦੀ ਜੋੜੀ ਦੇ ਦਾਂਗੇ, ਕੱਲੀ ਵੱਛੀ ਦੇਵਾਂਗੇ ਸਵਾ ਦੀ ਬਾਈ।
ਜੀ। ਜੀ।
ਤੋਰ ਦੇ ਪੁੱਤ ਮਾੜੀ ਜਿਹੀ।
ਅੱਛਾ, ਇਹ ਸਵਾ ਦੀ ਹਨਾ।
ਹਾਂ, ਜੇ ਜੋਟਾ ਕਿਸੇ ਨੇ ਪਰਚੇਜ ਕਰਨਾ, ਇਹ ਵੀ ਵੱਛੀ ਤਿਆਰੀ ਵਾਲੀ ਤਾਂ ਐ ਲੋੜੇ ਲਾ ਦੂ।
ਠੀਕ ਹੈ, ਠੀਕ ਹੈ। ਤੇ
ਐ ਮੰਨ ਲਓ ਵੀ ਜੇ ਜੋੜਾ ਲੈਣਾ ਕਿਸੇ ਨੇ ਤਾਂ 2.10 ਦੀ ਜੋੜੀ ਦੇ।
2.10 ਦਾ ਜੋੜਾ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਇਹਦੀ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਪਾ ਦੂ?
ਦੁੱਧ 30 ਕਿਲੋ ਦੇ ਦੂ ਬਈ ਬੱਚੀ।
30 ਕਿਲੋ।
ਹਾਂ, ਜਨ ਕਹਿਣ ਦੀ ਲੋੜ ਨਹੀਂ, ਜਿਹੜੇ ਉਹ ਸਾਹਮਣੇ ਦੇਖ ਵੀ ਕਿੱਦਾਂ ਦਾ 4x4 ਹੀ ਆ।
ਠੀਕ ਹੈ, ਜਮਾਂ ਲੱਤ ਘੁਮਾ ਘੁਮਾ ਧਰਦੀ ਆ ਹਨਾ।
ਬਹੁਤ ਪਿਆਰਾ ਬੱਚਾ ਹੈਗਾ।
ਠੀਕ ਹੈ, ਰਾਜੀ ਸਮੀ ਪਲੀ ਵੀ ਤੇ ਕੰਪੈਕਟ ਹਵਾਨਾ।
ਪਰ ਚਲੋ ਜਿੰਨੀ ਕੁ ਗੱਲ ਹੁੰਦੀ ਦੇਖ ਵੀਰੇ, ਆਪਾਂ ਉਨੀ ਕਰਦੇ ਹੁੰਦੇ ਆ। ਆਪਾਂ ਵੀ ਚੀਜ਼ ਵੇਚਣ ਦੇ ਮਾਰੇ ਵੀ ਯਾਰ ਸਪਲਾਈਆਂ ਜਾਂ ਕਰੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਆਪਣੇ ਨਾਲੋਂ ਸਾਰੇ ਸਮਝਦਾਰ ਨੇ।
ਠੀਕ ਹੈ, ਇਹ ਸੋ ਜਾਇਜ਼ ਗੱਲ ਆ, ਕਹਿੰਦਾ ਦੁਨੀਆ ਬਹੁਤ ਸਿਆਣੀ ਆ, ਕਮਲੇ ਨਹੀਂ ਲੱਭਦੇ, ਦੁਨੀਆ ਆਪਣੇ ਨਾਲੋਂ ਬਹੁਤ ਜ਼ਿਆਦਾ ਸਿਆਣੀ ਆ।
ਹਾਂ, ਹੁਣ ਬੱਚੀ, ਹਾਂ, ਸਾਰੇ ਸਿਆਣੇ ਨੇ। ਦੇਖ ਤਿਆਰੀ ਤੂਰੀ ਦੇਖ ਬੱਚੀ ਦੀ।
ਜਾਇਜ਼ ਗੱਲ ਆ। ਤੇ ਅੱਗੇ ਆ ਗਈ ਬਾਈ ਜੀ 3 ਨੰਬਰ ਦੇ।
ਤੋਰ ਪੁੱਤ, ਪਹਿਲਾ ਸੂਆ ਬੱਚੀ ਆ ਗਈ ਬਾਈ।
ਅੱਛਾ, ਪਹਿਲਾ ਸੂਆ ਕਿਆ ਕਿ ਦਿਨ ਕੱਢਦੀ ਆ?
ਇਹ ਢਿੱਲੋਂ ਤਿਆਰ ਹੀ ਨੇ, ਐ ਮੰਨ ਕੇ ਚੱਲ ਵੀ 5 ਦਿਨ, 4 ਦਿਨ, 2-4 ਦਿਨ, ਇੰਨੇ ਇੰਨੇ ਦਿਨ ਹੀ ਲੈਣਗੇ।
ਠੀਕ ਆ, ਪੰਜ ਪੰਜ ਚਾਰ ਚਾਰ ਦਿਨਾਂ ਦੇ ਬਾਅਦ ਦੰਦਾਂ ਜੀ ਵੀ ਆ ਜਾਂ।
ਇਹ ਡੈਨਮਾਰਕ ਦਾ ਬੱਚਾ ਆ ਗਿਆ। ਹੁਣ ਇਹਦੀ ਕੁਆਲਿਟੀ ਦੇਖ ਲਾ, ਇਹ ਵੀ 4x4 ਹੀ ਆ। ਦੇਖ ਅਡਰ ਕੁਆਲਿਟੀ ਤੋਂ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ 30 ਕਿਲੋ ਤੋਂ ਬਾਹਰ, ਕਹਿਣ ਦੀ ਲੋੜ ਨਹੀਂ।
ਅੱਛਾ, 30 ਕਿਲੋ ਤੋਂ ਬਾਹਰ।
ਚੀਜ਼ ਦੇਖ ਬਾਈ, ਚੀਜ਼ ਨੇ ਬੋਲਣਾ ਬਰੀਡ ਆ ਜਿਹੜੀ।
ਇਹਦਾ ਫਿਰ ਰੇਟ ਕਿੱਥੇ ਕਾ ਜਾਊਗਾ?
1.25 ਲੱਖ ਦੀ ਬੱਚੀ ਦੇ ਦਾਂਗੇ ਬਾਈ।
ਅੱਛਾ, 1.25 ਲੱਖ ਦੀ।
ਸਕਿਨ ਸਟੁਨ ਦੇਖ ਕਿੱਦਾਂ ਦੀ ਆ, ਚਮਕਦਾ ਬੰਦੇ ਪਤਾ
ਜਮਾ 13 ਹਲਾ ਜਿੰਨੀ ਤੇ ਚਾਰ ਵਾਲੀ ਮਸ਼ੀਨ ਜਿਹਨੂੰ ਉੱਚੀ ਆ ਤਾਂ ਹੁਣ।
ਐਨ। ਜਿੰਨੀਆਂ ਗਾਵਾਂ ਨੇ ਫਿੱਟ ਅਡਰ ਕੁਆਲਿਟੀ ਦੇ, ਜਮਾਂ ਸਟ੍ਰੈਚ ਅਡਰ।
ਅੱਗੇ ਆ ਗਈ ਬਾਈ ਜੀ 4 ਨੰਬਰ।
ਫਿਰ ਪਹਿਲਾ ਸੂਆ ਬੱਚੀ ਆ ਬਾਈ, ਇਹ ਵੀ ਕਲੋਨ ਕਰਮ ਵਾਲੀ।
ਠੀਕ ਹੈ,
ਇਹ ਵੀ ਬੱਚੀ ਮੰਨ ਲਾ ਹੁਣ ਜਿਹੜੇ ਵੀਰ ਤੋਂ ਲਈ ਆ, 2,05,000 ਮੰਗਦੇ, ਕਿੰਨਾ ਕੁ ਮੱਥਾ ਮਾਰੂ ਬੰਦਾ।
ਠੀਕ ਹੈ।
ਇਹਦਾ ਲੈਣ ਦੇਣ ਵਾਲਾ ਜਿਹੜਾ ਮੁੱਲ ਆ ਬਾਈ, 1,45,000 ਰੁਪਏ।
ਅੱਛਾ, 2 ਲੱਖ ਵਾਲਾ ਖਾਲਾ ਘੜ ਕੇ ਲਿਆਂਦਾ ਆਪਾਂ ਜਮਾ। ਸੋ ਖਾਲਾ ਘੜ ਲੈਂਦਾ ਸਾਰਾ ਆਪਾਂ।
ਆ ਜਿਵੇਂ ਹੁਣ ਮੰਨ ਲਾ ਆਪਾਂ ਜੇ ਆਪਾਂ ਕਿਸੇ ਤੋਂ ਮੰਗਾਂਗੇ, ਅਗਲਾ ਕੋ ਵੀਰ ਕਹੂਗਾ ਇੰਨੇ ਪੈਸੇ। ਬਾਕੀ ਹੋਰ ਢਿੱਲੋਂ ਵੀਡੀਓ ਦਾ ਇੱਕ ਹੁੰਦਾ ਆਈਡੀਆ।
ਠੀਕ ਹੈ
ਹੁਣ ਤੇਰੀਆਂ ਪੁਰਾਣੀਆਂ ਮੇਰੀਆਂ ਜਿਹੜਾ ਆਪਣੀਆਂ ਵੀਡੀਓ ਪਾਈਆਂ ਨੇ ਚੈਨਲ ਤੇ, ਐ ਨਹੀਂ ਪਤਾ ਸਾਲ ਪਹਿਲਾਂ ਦੀ ਵੀਡੀਓ ਦੇਖ ਕੇ ਕੋਈ ਬਾਈ ਫੋਨ ਮਾਰ ਲੇ।
ਜੀ। ਸੋ ਜਮਾ ਜਾਇਜ਼ ਗੱਲ ਆ ਹਨਾ।
ਕਾਰਨ ਕੀ ਆ, ਹਰ ਤਰ੍ਹਾਂ ਦਾ ਜਾਨਵਰ ਬਾਈ ਆਪਣੇ ਕੋਲੇ ਹੁੰਦਾ, ਜਦੋਂ ਮਰਜ਼ੀ ਕੋਈ ਭਰਾ ਜੇ ਚੱਲ ਕੇ।
ਇਹਦਾ ਰੇਟ 1 ਲੱਖ ਮਾਨਦਾਨ।
1,45,000 ਦੀ ਵੱਛੀ ਦੇ ਦਾਂਗੇ ਬਾਈ। 2.5 ਮੰਗਦੇ ਸੀ ਬਾਈ, ਦੱਸ ਹੁਣ ਬੰਦਾ ਕਿੰਨਾ ਕੁ ਮੱਥਾ ਮਾਰ ਕੇ ਲਊ ਯਾਰ।
ਠੀਕ ਹੈ। ਸੋ ਆਪਾਂ ਜੇ 2 ਲੱਖ ਕਹਿ ਦਈਏ, ਲੋਕ ਕਹਿਣਗੇ
ਹੁਣ ਨਿਗਾਹ ਮਾਰ ਲੈ ਢਿੱਲੋਂ, ਇੱਕ ਤੋਂ ਲੈ ਕੇ ਲਾਸਟ ਤੱਕ ਇੱਕ ਤੋਂ ਇੱਕ ਜਾਨਵਰ ਦੇਖ, ਨਿਗਾਹ 'ਚ ਲਾਈਨ 'ਚ ਖੜੀਆਂ ਦੇਖ ਲੈ ਕਿੱਦਾਂ ਦੀਆਂ।
ਜਮਾ ਕਿਆ ਬਾਤ ਆ। ਅੱਗੇ ਆ ਗਈ ਬਾਈ ਜੀ 5 ਨੰਬਰ, ਕੱਚੀ ਲੱਗਦੀ ਹੈ ਹਨਾ
ਜਿਹੜੀ ਇਹ ਬੈੜ ਦੇ 18 ਦਿਨ ਪਏ ਨੇ ਬਾਈ, ਜੇ ਕੋਈ ਭਰਾ ਲੈ ਗਿਆ ਤਾਂ ਅੱਜ ਵਾਲਾ ਜਿਹੜਾ ਇਹਦਾ ਰੇਟ ਆ, ਬਹੁਤ ਹੀ ਵਧੀਆ ਰੇਟ ਆ।
ਜੀ।
ਅੱਜ ਇਹ ਬੈੜ ਆਪਾਂ ਜਮਾ ਲੈਣ ਦੇਣ ਵਾਲਾ ਜਿਹੜਾ ਵਾਜਬ ਰੇਟ ਆ, 1,10,000 ਦੀ ਵੱਛੀ ਦੇ ਦਾਂਗੇ।
ਕੀ ਰੇਟ? ਅੱਛਾ,
ਤਿਆਰੀ ਤੇ 1.5 ਲੱਖ ਰੁਪਏ ਦੀ ਵੱਛੀ ਆ। ਦੇਖ ਥੱਲੋਂ ਕਿੰਨੀ ਪਲਾਈ ਦੇ ਕਿੰਨੀ ਆ, ਲੈ ਉਹ ਦਿਖਾ ਮਾੜੀ ਜੀ।
ਥੱਲੇ ਡੂਣਾ ਮਖਿਆਲੀ ਲਾਉਂਦੀ ਤੁਰੀ ਹੁੰਦੀ ਆ।
ਜਿੰਨੀ ਤਿਆਰ ਹੋਊਗੀ ਸਿਰਾ ਤਿਆਰ ਹੋਊਗੀ।
1,10,000 ਸਿਰਫ।
ਅੱਜ ਵਾਲਾ ਰੇਟ ਦੁੱਧ 30 ਤੋਂ ਬਾਹਰ ਦੇ ਦੂੰਗਾ,
ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ? ਤੇ ਬਾਕੀ ਜਿਹੜੇ ਕਹਿੰਦੇ ਪੱਸਰੀਆਂ ਦੀਂਦੀਆਂ, ਸਾਰਿਆਂ ਦੀਂਦੀਆਂ ਇਹਦੀਆਂ ਹਨਾ ਜਮਾਂ।
ਸਾਰਾ ਕੁਝ ਦੇਣਾ ਇਹਦੇ ਵਿੱਚ।
ਤੇ ਅੱਗੇ ਆ ਗਈ 6 ਨੰਬਰ ਜੀ।
ਇਹ ਵੱਛੀ ਦੇਵਾਂਗੇ ਢਿੱਲੋਂ ਵੀਰੇ 1.5 ਲੱਖ ਰੁਪਏ ਦੀ। ਹੁਣ ਕਹਿ ਦਿੰਦੇ ਇਹਦਾ ਢਾਂਚਾ ਦੇਖ ਢਿੱਲੋਂ ਕਿੰਨਾ, ਆਹ ਚੀਜ਼ਾਂ ਦਾ ਕਿੰਨਾ ਗੈਪ ਆ ਦੇਖ, ਆਹ ਚੀਜ਼ਾਂ ਕਹਿ ਦਿੰਦੇ ਆ ਆਪਾਂ।
ਜੀ।
ਤੇ ਜਿੱਦਣ ਤਿਆਰ ਹੋ ਗਈ ਕਰਮਾਂ ਵਾਲੀ, ਦੇਖ ਕਿਆ ਚੀਜ਼ ਬਣੂਗੀ।
ਇਹਦਾ ਰੇਟ ਬਾਜ਼ਾਰ ਜਾ?
1.5 ਲੱਖ ਰੁਪਏ ਬਈ,
ਅੱਛਾ, 1.5 ਲੱਖ। ਦੁੱਧ ਕਿੰਨਾ ਕੁ ਦਊ 1.5 ਲੱਖ ਵਾਲਾ?
ਪੰਜ ਛੱਡ ਦਾਂਗੇ ਇਹਦਾ।
ਦੁੱਧ ਕਿੰਨਾ ਦਊ?
30 ਤੋਂ ਬਾਹਰ। ਇਹਦਾ ਸਾਰੀਆਂ ਪਿੱਛੇ ਨਿਗਾਹ ਜਦੋਂ ਕੋਲ ਆਉਂਦਾ ਢਿੱਲੋਂ ਤੋਂ ਬਾਅਦ ਮਾੜਾ ਇਹਨੂੰ ਕੈਮਰਾ ਦੁਬਾਰੇ ਘੁਮਾਈ, ਨਿਗਾਹ ਮਾਰ ਕੇ ਦੇ ਵੀ ਕਿੱਦਾਂ ਦੇ ਰੰਗ, ਪ੍ਰਿੰਟ, ਨਸਲ, ਥਣ ਚੱਡੇ ਵਾਲੇ ਜਾਨਵਰ ਨੇ।
30। ਅੱਛਾ, ਲੱਭਣੇ ਲੋਕ ਕਸਰ ਛੱਡੀ ਨਹੀਂ ਜਾਵਾਂ ਆਪਾਂ।
ਹਾਂ ਬਈ, ਅੱਗੇ ਇਹ ਆ ਗਈ ਵੱਛੀ ਬਈ, ਦੂਜਾ ਸੂਆ, 32 ਕਿਲੋ ਦੁੱਧ ਕੂਲ ਦੇ ਵੀ ਆਪਣੇ ਫਾਰਮ ਚ ਹੀ ਲਈ ਯਾਰੋਂ ਤੇ ਤਿਆਰ ਇੰਨੀ ਕੁ ਚੀਪਾ ਮਾਰਦੇ ਆ, ਬੜਾ ਲੁੱਕ ਵਰਗਾ।
ਹਾਂਜੀ, ਠੀਕ ਹੈ।
ਤੋਰੀ ਪੱਤੇ ਨੂੰ ਨਾ 30 ਕਿਲੋ ਦੁੱਧ ਮੰਨ ਲਾ ਬਈ, ਗਰਮੀ ਹੈ ਯਾਰ।
ਅੱਛਾ, ਪਾਦੂ 34 35।
ਪਰ ਇੰਨਾ ਦੇਖ ਲੈ ਢਿੱਲੋਂ, ਆਪਣੇ ਏਰੀਏ ਦੇ ਜਾਨਵਰ ਨੇ, ਆਊਟ ਕੰਟਰੀ ਦੇ ਜਾਨਵਰ ਨਹੀਂ।
ਠੀਕ ਹੈ, ਸਰਦੀਆਂ ਜੀ।
ਨਿਗਾਹ ਮਾਰ ਕੇ ਦੇਖ ਲੈ, ਦੇਖ ਲੈ, ਇੰਨੇ ਮੌਸਮ ਦੇ ਉੱਤੇ ਇਕੱਲੇ ਪੱਖੇ ਚੱਲਦੇ ਆ, ਐ ਖੜੇ ਆ, ਕੋਈ ਗਾਂ ਜੀਭ ਨਹੀਂ ਕੱਢਦੀ, ਘਰਕਦੀ ਨਹੀਂ।
ਸੋ ਵੀਰੋ, ਗੱਲ ਜਮਾ ਨੋਟ ਕਰਨ ਵਾਲੀ ਆ। ਆਹ ਦੇਖੋ ਜਮਾ ਯਾਰ, ਕਿਆ ਬਾਤਾਂ। ਇਹ ਆਪਣੇ ਜਿਹੜੇ ਵਾਤਾਵਰਨ 'ਚ ਜੰਮੀ ਪਲੀ ਹੈਗੀ, ਉਹ ਗੱਲ ਦਾ ਗੱਲ ਵੱਖਰੀ ਹੁੰਦੀ। ਜਿਵੇਂ ਕਹਿੰਦਾ ਪੰਜਾਬੀਆਂ 'ਚ ਪੰਜਾਬੀਆਂ ਦਾ ਖੂਨ ਮੁੱਕਦਾ ਨਹੀਂ, ਉਹ ਸਿਸਟਮ ਆ ਇਹ ਵਾਤਾਵਰਨ 'ਚ।
ਆਪਣੇ ਏਰੀਏ ਦੀਆਂ ਬੱਚੀਆਂ ਨੇ ਬਈ, ਪਲੀਆਂ ਹੋਈਆਂ ਨੇ। ਇੱਕ ਵੀ ਗਾਂ ਦਿਖਾ ਦੇ ਢਿੱਲੋਂ ਵੀ ਘਰਕਦੀ ਆ, ਜਿਹੜੇ ਲੋਟ ਗਰਮੀ ਆ। ਇੱਕ ਹੋਰ ਢਿੱਲੋਂ ਆਪਣਾ ਆਦਤ ਆਪਾਂ ਇੱਕ ਹੋਰ ਬਣਾਤੀ ਬਾਈ, ਜਿਵੇਂ ਵੀ ਨਵੀਆਂ ਗਾਵਾਂ ਆਉਂਦੀਆਂ ਨੇ, ਆਪਾਂ ਹਰੇਕ ਗਾਂ ਨੂੰ ਬੂਟਾ ਲੁਕਸ ਆਉਣ ਸਾਰੀ ਲਾ ਦੇਣਾ, ਵੀ ਕੋਈ ਕਿਸੇ ਭਰਾ ਦੇ ਅੱਗੇ ਵੀ ਜਾਊਗੀ ਵੀ ਨੁਕਸਾਨ ਨਾ ਹੋਵੇ।
ਅੱਛਾ ਅੱਛਾ, ਬੂਟਾ ਲੋਕ ਸੀਮਨ ਵਧੀਆ ਉਹ ਮਾੜਾ ਟੀਕਾ
ਇੱਥੇ ਪਏ ਨੇ ਘਰੇ। ਨਹੀਂ, ਉਹ ਐ ਹੁੰਦਾ ਬਾਈ, ਪਤਾ ਕੀ ਹੈ, ਜਿਵੇਂ ਗਰਮੀ ਦੇ ਵਿੱਚ ਗਾਂ ਨੂੰ ਥਲੇਰੀਆ ਹੋ ਜਾਂਦਾ, ਥਲੇਰੀਏ ਨਾਲ ਬੁਖਾਰ ਹੋ ਜਾਂਦਾ, ਫਿਰ ਬੁਖਾਰ ਟੁੱਟਦਾ ਨਹੀਂ, ਨਾ ਬੁਖਾਰ ਟੁੱਟਣ ਕਾਰਨ ਪਸ਼ੂ ਦੀ ਡੈਥ ਹੋ ਜਾਂਦੀ ਆ।
ਜੀ।
ਇਸ ਕਰਕੇ ਜਦੋਂ ਵੀ ਪਸ਼ੂ ਆ ਗਿਆ, ਆਪਾਂ ਆਉਂਦੀ ਦੇ 18 ml ਬੂਟਾ ਲੁਕਸ ਲਾ ਹੀ ਦੇਣਾ।
ਅੱਛਾ, ਉਹ ਫਾਇਦਾ ਹੀ ਫਾਇਦਾ ਕਰਦਾ।
ਉਹਦਾ ਫਾਇਦਾ ਹੈਗਾ, ਕਿਉਂਕਿ ਪਸ਼ੂ 'ਚ ਖੂਨ ਨਹੀਂ ਘਟਦਾ ਇੱਕ ਤਾਂ, ਇੱਕ ਥਲੇਰੀਆ ਨਹੀਂ ਹੁੰਦਾ।
ਠੀਕ ਹੈ, ਠੀਕ ਹੈ। ਤੇ ਜਿਹੜੀ ਇਹ ਗਾਂ ਆ ਗਈ ਸੂਈ ਵੀ?
ਗਰਲੈਂਡੋ ਆ ਗਈ ਬਾਈ, ਕੱਲ ਸੂਈ ਆ, ਜੇਰ ਵਗੈਰਾ ਡਾਨਾ ਤੋਰ ਬਾਈ।
ਅੱਛਾ, ਗਰਲੈਂਡ। ਤੇ ਯਾਰ ਥੱਲੇ ਤਾਂ ਫਿਰ 4x4 ਹੀ ਹਨਾ।
ਹਾਂ ਬਾਈ, ਕੱਲ ਸੂਈ ਆ ਬਾਈ ਇਹ।
ਅੱਛਾ, ਇਹ ਇੱਕ ਤਰ੍ਹਾਂ ਦਾ ਮੰਨ ਕੇ ਚੱਲ ਜਿਵੇਂ ਮੱਝ ਰੇਂਜ ਤੋਂ ਬਾਹਰ ਹੋ ਗਈ ਹੁਣ
ਬਾਈ ਯਾਰ ਰੇਤ ਵਰ ਇਹਦਾ ਦੁੱਧ ਆ ਨਾ ਜਿਹੜਾ, ਇੱਕ ਅੰਮ੍ਰਿਤ ਵਰਗਾ ਦੁੱਧ ਆ, ਵੀ ਇੰਨਾ ਵਧੀਆ ਦੁੱਧ ਆ, ਸ਼ੁੱਧ ਦੁੱਧ ਕਹਿ ਸਕਦੇ ਆਪਾਂ ਇਹਨੂੰ, ਬਹੁਤ ਵਧੀਆ।
ਜੀ।
ਐ ਮੰਨ ਲੈ ਵੀ ਬਹੁਤ ਘੱਟ ਮਿਲਦਾ ਜਾਨਵਰ। ਸਰੀਰ ਸਰੂਰ ਪੱਖ ਤੋਂ ਦੇਖ ਲੈ, ਆਪਾਂ ਅੰਦਰਲੇ ਘਰੇ ਬਣਾਈ ਸੀ ਕਿਰ ਇਹਦੇ ਨਾਲ ਦੀ ਗਰਲੈਂਡੋ ਦੀ ਵੀਡੀਓ ਸ਼ਾਰਟ ਪਾਈ ਸੀ।
ਹਾਂ, ਬਣਾਈ ਸਟਾਰਟਿੰਗ ਜੋ ਵੀਡੀਓ ਪਾਉਣੀ ਸ਼ੁਰੂ ਕਰੀ ਆ।
ਹਾਂ, ਸ਼ਾਰਟ ਬਣਾਇਆ ਸੀ ਆਪਾਂ। ਇਹਦੀ ਕੁਆਲਿਟੀ ਦੇਖ, ਮੂਹਰੋਂ ਹੰਪ ਤੋਂ ਲਾ ਕੇ, ਕੰਨਾਂ ਤੋਂ ਲਾ ਕੇ, ਉੱਪਰੋਂ ਕਿੰਨਾ ਜ਼ਿਆਦਾ, ਹਰ ਚੀਜ਼ ਇੱਕ ਨੰਬਰ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ 20 ਕਿਲੋ ਮੰਨ ਕੇ ਲੈ ਲੈ ਬਈ।
ਰੇਟ ਇਹਦਾ?
ਰੇਟ ਬਾਈ 95,000 ਰੁਪਿਆ।
ਦੁੱਧ 20 ਕਿਲੋ ਤੇ ਦੁੱਧ ਦੇਣਾ ਜਮਾ ਮੱਝਾਂ ਨਾਲ ਦਾ ਜੀ।
ਹਾਂਜੀ ਹਾਂ ਬਾਈ, ਗਰਲੈਂਡੋ ਆ ਗਈ ਬਾਈ, ਬਹੁਤ ਘੱਟ ਮਿਲਦੀ ਆ।
ਪਰ ਜਿਹੜੀ ਇਹ ਵੱਛੀ ਤਾਜੀ ਸੂਈ ਦੇਖੀ ਹੈ,
ਇਹਦਾ ਬਾਈ ਲੈਣ ਦੇ ਨਾਲ ਮੁੱਲ 1,17,000 ਰੁਪਿਆ, ਮੰਗਰੇ ਦੀ ਵੱਛੀ ਆ, ਸੂਈ ਸਵਾਈ ਆ ਤਾਜੀ, ਤੇ ਬਾਕੀ ਦੁੱਧ 25 ਕਿਲੋ ਦੇ ਦੂਗੀ।
ਸੂਈ ਸਵਾਈ, ਤੇ 25 ਕਿਲੋ ਖਰਾ ਦੁੱਧ ਪਾ ਦੂਗੀ ਤੇ ਦੰਦੋ ਹੋ ਚੌਗੀ ਚੌਗੀ।
ਹਾਂਜੀ, ਚੌਕੀ ਦੇ
ਠੀਕ ਹੈ, ਰੇਟ 1.25 ਹੈ ਨਾ, 1.17।
ਨਾ 1.17 ਜਮਾ ਲੈਣ ਦੇਣ ਵਾਲਾ ਮੁੱਲ ਆ, ਵੀ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਘਾਟ ਵਾਧ ਨਹੀਂ।
ਤੇ ਲੇਵਾ ਦਾ ਫਿੱਟ ਫਾਟ ਆ ਜਾਵਾਂ ਯਾਰ ਹਨਾ।
ਹਾਂਜੀ,
ਸੋ ਕਿਆ ਬਾਤਾਂ।
4x4 ਹੀ ਆ
ਆਪਾਂ ਜੋੜਾ ਬੱਚਿਆਂ ਦੇਖੀ ਆ ਨਾ, ਇਹਦੀ ਇੱਕ ਨੰਬਰ ਵਾਲੀ ਦੀ ਉਮਰ ਕਿੰਨੀ ਕਾ?
ਇਹ ਬਾਈ। ਐ ਮੰਨ ਲਾ ਖੀਰਾ ਬੱਚਾ ਹੀ ਆ, 12-13 ਮਹੀਨਿਆਂ ਦਾ, ਇਹ 6 ਮਹੀਨਿਆਂ ਦਾ ਹੈਗਾ ਬੱਚਾ।
ਠੀਕ ਹੈ, ਠੀਕ ਹੈ।
ਦੇਖ ਇੱਧਰ ਮੰਗਰ ਜਿਹੜਾ ਜਾਂਦਾ,
ਅੱਛਾ, ਇਹ 6 ਮਹੀਨੇ ਦੀ, ਉਹ ਸਾਲ ਤੋਂ ਉੱਪਰ ਦੀ।
ਬਰੀਡ ਦੇਖ ਢਿੱਲੋਂ, ਦੇਖਾ ਖੜਾ ਬੱਚਾ ਦੇ।
ਆਹ ਨਖਰਾ ਘੋੜੀਆਂ ਵਰਗਾ ਯਾਰ ਇਹਨਾਂ ਦਾ ਹਨਾ।
ਮੰਨ ਕੇ ਐ ਮੰਨ ਲਾ ਬਹੁਤ ਚੰਗੇ ਫਾਰਮ ਦੇ ਬੱਚੇ ਨੇ। ਅੱਗੇ ਉਹ ਚੱਲੀਏ, ਦੇਖ ਮੂਰੇ ਜਿਹੜਾ ਵੀ ਭਰਾ ਲੈ ਗਿਆ, ਜਿਵੇਂ ਅਗਲਾ ਕਹਿੰਦਾ 2 ਲੱਖ ਦੀ ਤਿਆਰ ਹੋ ਕੇ ਵੇਚੋ ਮੂਹਰੇ, ਉਹ ਚੀਜ਼ ਆ।
ਠੀਕ ਹੈ, ਠੀਕ ਹੈ। ਰੇਟ ਵਗੈਰਾ ਇਹਨਾਂ ਦੇ?
ਰੇਟ ਬਾਈ ਉਹਦਾ ਬੱਚੀ ਦੇਵਾਂਗੇ 55,000 ਦੀ, ਇਹ ਦੇਵਾਂਗੇ 32,000 ਦਾ ਬੱਚਾ।
ਛੋਟੀ।
ਸਾਰਾ ਪ੍ਰੋਪਰ ਰਿਕਾਰਡ ਆ। ਹੁਣ ਬਰੀਡ ਕੁਆਲਿਟੀ ਤੂੰ ਦੇਖ ਲੈ ਵੀ ਹੁਣ ਬਾਈ ਛੋਟੇ ਛੋਟੇ ਬੱਚੇ ਜਿਹੜੇ ਚੰਗੀ ਨਸਲ ਬਰੀਡ ਦੇ ਨੇ, ਉਹ ਐ ਮੰਨ ਕੇ ਚੱਲ ਪਓ ਵੀ ਜੰਮਦੇ ਵੀ 70-70 ਦੇ ਹਜ਼ਾਰ ਦੇ ਵੀ ਵਿਕੀ ਜਾਂਦੇ ਨੇ, 40-40 ਹਜ਼ਾਰ ਦੇ।
ਠੀਕ ਹੈ।
ਹੁਣ ਮੂਹਰੇ ਆ ਗਈ ਬੱਚੀ, ਜਿੱਦਾਂ ਤਿਆਰੀ ਤੇ ਹੋਈ, ਦੋ ਪੇਟੀਆਂ ਦੀ ਬੱਚੀ ਆ ਦੇਖ।
ਆਹ ਦੇਖੋ ਯਾਰ, ਕਿਆ ਪਤਾ ਕਹਿੰਦਾ ਫਿਰ ਆਪਾਂ ਨਸਲ ਦਾ ਤਾਂ ਸੱਪ ਵੀ ਲੈ ਲੈਂਦੇ ਆ।
ਜਿਹਨੇ ਬਾਈ ਹੁਣ ਆਏ ਆ, ਜਿਹਨੇ ਬਰੀਡ ਤੇ ਕੰਮ ਕਰਨਾ, ਉਹਦੇ ਲਈ ਇੱਕ ਤਰ੍ਹਾਂ ਦਾ ਇਹ ਆਫਰ ਹੀ ਆ।
ਤੇ ਪ੍ਰਦੀਪ, ਜੇ ਨਸਲ ਮਿਲ ਗਈ ਫਿਰ ਛੋਟਾ ਬੱਚਾ ਤੇ ਵੱਡਾ ਲੈ ਲੈਣਾ।
ਕੋਈ ਕੁਛ ਨਹੀਂ ਹੋਣਾ। ਦੇਖ ਜਾਨਵਰ ਕਿੱਦਾਂ ਦਾ, ਦੇਖ ਬੱਚਾ।
ਠੀਕ ਹੈ।
ਅਗਲਾ ਕਹਿੰਦਾ ਪੈਸੇ ਲਾਉਣ ਨੂੰ ਪੈਸੇ ਬਾਈ ਚੰਗੇ ਚੀਜ਼ ਤੇ ਲੱਗਦੇ ਲੱਗਦੇ ਆ।
ਸੋ ਪੈਸਾ ਬਾਹਰ ਜਾਂ ਪਿਆ ਨਹੀਂ ਦੀਦਾ।
ਬਾਕੀ ਬੈੜਾਂ ਹੋਰ ਵੀ ਲਈਆਂ ਹੋਈਆਂ ਨੇ ਆਪਣੀਆਂ ਬਾਈ, ਆ ਜਾਣਗੀਆਂ ਕਰਮ ਵਾਲੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਸੋ ਕਾਫੀ ਨਗ ਦਿਖਾ ਦੇ। 9530801956, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖ ਰਹੇ, ਚੈਨਲ ਨੂੰ ਪਿਆਰ ਦੇ।